ਭਾਜੀ, ਡੀਸੀ ਦਫ਼ਤਰ ਆਏ ਹੋ, ਕੀ ਮੰਗਾਂ ਨੇ ਤੇ ਸ਼ਹਿਰ ਵਾਸੀਆਂ ਨੂੰ ਕੀ ਦਿੱਕਤ?
ਸਾਡਾ ਜੀ ਅੱਜ ਮੁੱਦਾ ਸੀਗਾ, ਡੀਸੀ ਦਫ਼ਤਰ ਆਉਣ ਦਾ ਮੇਨ ਮਕਸਦ ਸੀਗਾ ਸ਼ਹਿਰ ਦੀ ਸਫਾਈ, ਜਿਹੜਾ ਅਸੀਂ ਪਿੱਛੇ ਜਿਹੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਅਸੀਂ ਨਗਰ ਪਰਿਸ਼ਦ ਨੂੰ ਅਗਾਹ ਕੀਤਾ ਸੀਗਾ, ਇਹਦਾ ਹੱਲ ਕੀਤਾ ਜਾਵੇ, ਪਰ ਅਸੀਂ ਅੱਜ ਹਫ਼ਤਾ ਹੋ ਗਿਆ, ਕੋਈ ਅਸਰ ਨਹੀਂ ਹੈਗਾ। ਤੇ ਅਸੀਂ ਹੁਣ ਡੀਸੀ ਸਾਹਿਬ ਆਏ ਨੇ ਨਵੇਂ, ਤੇ ਸਾਨੂੰ ਬੜੀ ਉਮੀਦ ਆ, ਅਸੀਂ ਬੜੀ ਉਮੀਦ ਲੈ ਕੇ ਆਏ ਆ ਕਿ ਸਾਡੇ ਮਸਲੇ ਹੱਲ ਕਰਨਗੇ, ਕਿਉਂਕਿ ਜਗ੍ਹਾ ਜਗ੍ਹਾ ਤੇ ਕੂੜੇ ਦਾ ਢੇਰ ਹੈ ਤੇ ਬਿਮਾਰੀਆਂ ਫੈਲਣ ਦਾ ਪੂਰਾ ਪੂਰਾ ਮਤਲਬ ਬੰਦੋਬਸਤ ਨਗਰ ਪਾਲਿਕਾ ਵਾਲਿਆਂ ਨੇ ਕਰ ਦਿੱਤਾ।
ਤੇ ਅਧਿਕਾਰੀਆਂ ਨੇ ਕੋਈ ਗੱਲ ਈਓ ਨਾਲ ਜਾਂ ਕਿਉਂ ਲਾ ਰਹੇ ਨੇ?
ਨਹੀਂ ਸਰ, ਈਓ ਤੁਹਾਨੂੰ ਅੱਗੇ ਵੀ ਦੱਸਿਆ ਸੀ ਉਦੋਂ ਵੀ ਕਿ ਈਓ ਸਾਹਿਬ ਵੀ ਸੁਣਵਾਈ ਨਹੀਂ ਕਰਦੇ। ਮਤਲਬ ਉੱਥੇ ਤੇ
ਮਜਬੂਰੀ ਨਹੀਂ ਦੱਸੀ ਕਿ ਕਿਉਂ ਸ਼ਹਿਰ 'ਚ ਕਿਉਂ ਲਾ ਰਹੇ?
ਉਹਨਾਂ ਦਾ ਇੱਕੋ ਹੀ ਹੈ ਜੀ, ਸਾਡੇ ਕੋਲ ਡੰਪ ਲਈ ਜਗ੍ਹਾ ਨਹੀਂ ਹੈਗੀ। ਜਦ ਕਿ ਦੇਖੋ, ਜਿਹੜੀ ਨਗਰ ਕੌਂਸਲ ਆ, ਇਹ ਤੇ ਉਹਨਾਂ ਦਾ ਨਾ ਮਸਲਾ ਕਿ ਅਸੀਂ ਕੂੜਾ ਕਿੱਥੇ ਲਵਾਉਣਾ। ਜੇ ਉਹਨਾਂ ਦੇ ਕਹਿੰਦੇ ਨੇ ਜੀ ਸਾਡਾ ਜਗ੍ਹਾ ਦਾ ਜਿਹੜਾ ਸੀਗਾ ਲੀਜ਼ ਖਤਮ ਹੋ ਗਈ, ਤੇ ਇਹਨਾਂ ਨੇ ਅੱਗੋਂ ਇਹਨਾਂ ਨੇ ਪ੍ਰੋਵਾਈਡ ਕਰਨਾ ਸੀਗਾ ਕਿ ਅਸੀਂ ਕਿੱਥੇ ਜਗ੍ਹਾ ਲਈਏ ਕਿੱਥੇ। ਮਤਲਬ ਇਹ ਕਹਿੰਦੇ ਅਸੀਂ 20 ਤਰੀਕ ਨੂੰ ਕੱਢਤਾ ਜੀ, ਅਸੀਂ ਉਹ ਕੱਢਤਾ, ਐਡ ਕੱਢਤੀ, ਫਲਾਣ ਕਰਤਾ। ਠੀਕ ਹੈ ਕੱਢਤਾ, ਪਰ ਜਿਹੜੀ ਜਗ੍ਹਾ ਪ੍ਰੋਪਰ ਤੁਸੀਂ ਅਵੇਲ ਕਰਾਣੀ ਸੀਗੀ, ਹੈ ਨਾ? ਤੇ ਹੁਣ ਲੋਕਾਂ ਨੂੰ ਨਜਾਇਜ਼ ਤੰਗ ਤੇ ਨਾ ਨਾ ਹੋਣ, ਕਿਉਂਕਿ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਨੇ ਇਸ ਵੇਲੇ। ਸ਼ਹਿਰ ਤੁਸੀਂ ਵੀ ਪੱਤਰਕਾਰ ਭਰਾ ਜੇ, ਤੁਸੀਂ ਹਰ ਜਗ੍ਹਾ ਦੇਖਦੇ ਹੋ, ਮਤਲਬ ਕੂੜੇ ਦਾ ਬੁਰਾ ਹਾਲ ਹੈ। ਤੁਹਾਡੇ ਕੁਝ ਪੱਤਰਕਾਰਾਂ ਨੇ ਕਵਰ ਵੀ ਕੀਤਾ, ਉਹ ਅਸੀਂ ਉਹਦੀ ਮਤਲਬ ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂਗੇ ਕਿ ਵਾਕਈ ਉਹਨਾਂ ਨੇ ਵੀ ਕੋਈ ਮਤਲਬ ਸੱਚਾਈ ਪੇਸ਼ ਕੀਤੀ ਹੈ। ਮਤਲਬ ਸੱਚ ਹੈਗਾ, ਜਾਣ ਕੇ ਨਜਾਇਜ਼ ਹੀ ਲੋਕਾਂ ਨੂੰ ਤੰਗ ਕਰਿਆ ਜਾ ਰਹੇ ਸ਼ਹਿਰ ਦੇ। ਔਰ ਸ਼ਹਿਰ ਦੇ ਵਿੱਚ ਹੁਣ ਜਿਸ ਤਰ੍ਹਾਂ ਬਰਸਾਤ ਹੈ, ਬਰਸਾਤ ਦੇ ਮੌਸਮ ਦੇ ਵਿੱਚ ਜਿਹੜੀ ਬਿਮਾਰੀਆਂ ਨਾ ਉਹਦਾ ਜ਼ਿਆਦਾ ਫੈਲਣ ਦਾ ਡਰ ਹੁੰਦਾ। ਤੇ ਅਸੀਂ ਤਾਂ ਇਹੀ ਡੀਸੀ ਸਾਹਿਬ ਕੋਲ ਲੈ ਕੇ ਆਏ ਹਾਂ ਜੀ ਆਪਣੀ ਬੇਨਤੀ ਕਿ ਇਹ ਮਸਲਾ ਸ਼ਹਿਰ ਵਾਸੀਆਂ ਦਾ ਜਲਦੀ ਜਲਦੀ ਹੱਲ ਕੀਤਾ ਜਾਵੇ, ਕਿਉਂਕਿ ਨਗਰ ਕੌਂਸਲ ਨੇ ਹੱਥ ਖੜੇ ਕਰ ਦਿੱਤੇ ਆ। ਉਹਨਾਂ ਦੇ ਤਾਂ ਮਤਲਬ ਕੰਨ ਤੇ ਜੂੰ ਨਹੀਂ ਰੇਂਗਦੀ।
ਮੈਂ ਵਪਾਰ ਮੰਡਲ ਪ੍ਰਧਾਨ ਅਸ਼ੋਕ ਮਹਾਜਨ ਬੋਲ ਰਿਹਾ। ਇਹਨਾਂ ਨੇ ਜੋ ਗੰਦਗੀ ਦੇ ਢੇਰ ਇਹਨਾਂ ਨੇ ਲਗਾਏ ਦੇ, ਇਹਦੇ ਕਰਕੇ ਅਸੀਂ ਅੱਗੇ ਪ੍ਰੈਸ ਕਾਨਫਰੰਸ ਰੱਖੀ ਸੀ, ਇਹਨਾਂ ਨੂੰ ਕੋਈ ਅਸਰ ਨਹੀਂ ਹੋਇਆ ਉਹਦਾ। ਉਹਦੇ ਨਾਲ ਉਸ ਦੇ ਬਾਅਦ ਵੀ ਬਾਵਜੂਦ, ਤੁਸੀਂ ਪੁਰਾਣਾ ਬੱਸ ਸਟੈਂਡ ਦੇਖ ਲਓ, ਨਹਿਰੂ ਪਾਰਕ ਦੇਖ ਲਓ, ਹਰ ਪਾਸੇ ਕੋਨਿਆਂ ਤੇ ਢੇਰ ਲੱਗੇ ਦੇ ਨੇ। ਇਹਨਾਂ ਦੇ ਕੰਨ ਤੇ ਜੂੰ ਨਹੀਂ ਰਿਸਕਦੀ। ਤੁਸੀਂ ਇਹ ਸ਼ਹਿਰ ਨੂੰ ਜਾਣ ਬੁੱਝ ਕੇ ਤੰਗ ਕਰਨ ਡੇ ਨੇ। ਇਹ ਸਮਝਦੇ ਨੇ ਚਲੋ ਆਮ ਪਾਰਟੀ ਸਰਕਾਰ ਆ, ਉਹਨਾਂ ਨੂੰ ਬਦਨਾਮ ਕਰੀਏ। ਔਰ ਆਮ ਪਾਰਟੀ ਦੇ ਸਭ ਵਰਕਰ, ਵਪਾਰ ਮੰਡਲ ਦੇ ਸਭ ਪੂਰਾ ਵਪਾਰ ਮੰਡਲ ਇਕੱਠਾ ਹੋ ਗਿਆ ਇਹਦਾ ਵਾ। ਉਹਦੇ ਨਾਲ ਸਾਨੂੰ ਸਾਰੇ ਸ਼ਹਿਰ ਵਿੱਚ ਹਰ ਰੋਜ਼ 20-20, 25-25 ਫੋਨ ਆਉਂਦੇ ਨੇ ਔਰ ਨਾਲ ਸਭ ਕੰਪਲੇਂਟਾਂ ਲੈ ਕੇ ਆਉਂਦੇ ਨੇ, ਇਹ ਸਰਕਾਰ ਤੁਹਾਡੀ ਆ, ਤੁਸੀਂ ਇਹਦਾ ਕੋਈ ਕਦਮ ਉਠਾਓ। ਅਸੀਂ ਕਦਮ ਉਠਾਉਂਦੇ ਆ, ਪਰ ਕਦਮ ਸਾਡੀ ਸੁਣਵਾਈ ਨਹੀਂ ਹੁੰਦੀ ਵੀ ਇਹ ਕਮੇਟੀਆਂ ਨਾਲ ਕਬਜ਼ਾ ਇਹਨਾਂ ਦਾ ਵਾ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਹਿੰਦੇ ਆ ਸਭ ਵੀ ਸਾਡੀ ਇਹ ਸੁਣਵਾਈ ਹੋਣੀ ਚਾਹੀਦੀ ਆ ਔਰ ਇਹਨਾਂ ਕੋਲ ਨਹੀਂ ਹੱਲ ਹੁੰਦਾ ਤੇ ਇਹਨਾਂ ਦਾ ਤੁਸੀਂ ਹੱਲ ਕਰੋ।
ਡੀਸੀ ਦਫ਼ਤਰ।
ਸਰ ਆਏ ਹੋ, ਮਿਲਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਵਪਾਰ ਮੰਡਲ ਦੀ ਪੂਰੀ ਟੀਮ ਤੇ ਨਾਲ ਸ਼ਹਿਰ ਵਾਸੀ ਸਾਰੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਹਾਂ ਤੇ ਨਾਲ ਹੀ ਉਹਨਾਂ ਦਾ welcome ਕਰਨ ਆਏ ਹਾਂ ਕਿ ਉਹਨਾਂ ਦੀ ਨਵੀਂ ਪੋਸਟਿੰਗ ਹੋਈ ਹੈ। ਤੇ ਵਪਾਰ ਮੰਡਲ ਵੱਲੋਂ ਅਸੀਂ ਸ਼ਹਿਰ ਦੇ ਵਿੱਚ ਜੋ ਗੰਦਗੀ ਫੈਲੀ ਹੋਈ ਹੈ, ਨਾ ਪਾਣੀ ਦਾ ਨਿਕਾਸ ਹੈ, ਕੂੜੇ ਦੇ ਢੇਰ ਸ਼ਹਿਰ ਹਰ ਥਾਂ ਤੇ ਲੱਗੇ ਹੋਏ ਨੇ ਔਰ ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਡਰ ਖਤਰਾ ਹੋ ਗਿਆ, ਜਿਸ ਕਰਕੇ ਨਾ ਪਾਣੀ ਦਾ ਨਿਕਾਸ ਹੈ। ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਜਿਹੜੀਆਂ ਟੋਟਲ ਬੰਦ ਪਈਆਂ ਨੇ, ਇਸ ਵੇਲੇ 90% ਤੋਂ ਵੱਧ ਸਟਰੀਟ ਲਾਈਟਾਂ ਬੰਦ ਨੇ। ਉਹਨਾਂ ਕਰਕੇ ਅਸੀਂ ਅੱਜ ਮੈਮੋਰੰਡਮ ਦੇਣ ਆਏ ਹਾਂ ਆਪਣੀ ਵਪਾਰ ਮੰਡਲ ਦੀ ਪੂਰੀ ਟੀਮ ਨਾਲ ਔਰ ਅਸੀਂ ਡੀਸੀ ਸਾਹਿਬ ਨੂੰ ਮੰਗ ਕਰਾਂਗੇ ਕਿ ਇਹਨਾਂ ਦੇ ਕਮੇਟੀ ਘਰ ਦੇ ਵਿੱਚ ਜੋ ਵੀ ਸਿਸਟਮ ਇਹਨਾਂ ਦਾ ਚੱਲ ਰਿਹਾ ਵਾ, ਉਹ ਸਰਕਾਰ ਮਤਲਬ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕਰ ਰਹੇ ਨੇ ਔਰ ਉਹਦੇ ਕਰਕੇ, ਜਿਹਦੇ ਕਰਕੇ ਸ਼ਹਿਰ ਵਾਸੀ ਸਾਨੂੰ ਰੋਜ਼ ਦੇ ਰੋਜ਼ ਸਾਨੂੰ ਕੰਪਲੇਂਟਾਂ ਆ ਰਹੀਆਂ ਨੇ ਔਰ ਕੂੜੇ ਦੇ ਢੇਰ ਉੱਦਾਂ ਦੇ ਉੱਦਾਂ ਹੀ ਲੱਗੇ ਦੇ ਨੇ, ਟੋਟਲ ਲੱਗੇ ਹੋਏ ਨੇ। ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਸਿਸਟਮ ਪਾਣੀ ਦਾ ਨਿਕਾਸ ਆ, ਸਾਰੀਆਂ ਸੜਕਾਂ, ਘੰਟਾ ਮੀਂਹ ਪੈਂਦਾ ਔਰ ਜੇ ਰੋਡ ਦੇਖੋ, ਜਿਹੜੀ ਹਿਸਟੋਰੀਕਲ ਸੜਕ ਬਣਾਈ ਆ, ਉੱਤੇ ਪਾਣੀ ਦੇ ਛੱਪੜ ਲੱਗ ਜਾਂਦੇ ਨੇ। ਬਾਟਾ ਚੌਂਕ 'ਚ ਪਾਣੀ ਦੇ ਛੱਪੜ ਲੱਗ ਜਾਂਦੇ ਨੇ। ਸਾਰੇ ਸ਼ਹਿਰ ਦੇ ਵਿੱਚ ਗੀਤਾ ਭਵਨ ਰੋਡ ਹੋ ਗਈ, ਸਾਰੇ ਰੋਡਾਂ ਦੇ ਉੱਤੇ ਪਾਣੀ ਦੇ ਛੱਪੜ ਲੱਗ ਜਾਂਦੇ ਨੇ। ਇਸ ਕਰਕੇ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਆਏ ਆ ਕਿ ਸ਼ਹਿਰ ਦੀ ਸਮੱਸਿਆ ਦੀ ਜਿਹੜੀ ਹੱਲ ਕੀਤੀ ਜਾਵੇ, ਕੂੜੇ ਦੇ ਜਿਹੜੇ ਢੇਰ ਆ, ਜਿਨ੍ਹਾਂ ਨੂੰ ਪ੍ਰੋਪਰ ਜਗ੍ਹਾ ਤੇ ਜਿੱਥੇ ਇਹਨਾਂ ਨੂੰ ਦਿੱਤਾ ਜਾਵੇ, ਕਮੇਟੀ ਘਰ ਨੂੰ ਕਿਹਾ ਜਾਵੇ। ਮਤਲਬ
ਕਿ ਅਧਿਕਾਰੀ ਨਾਲ ਗੱਲ ਕੀਤੀ ਨਗਰ ਕੌਂਸਲ ਦੇ?
ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਨਗਰ ਕੌਂਸਲ ਦੇ, ਪਰ ਉਹ ਕੋਈ ਸਾਡੀ ਗੱਲ ਤੇ ਧਿਆਨ ਨਹੀਂ ਦੇ ਰਹੇ। ਉਹ ਸਿਰਫ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਵਾਸਤੇ ਸਾਰਾ ਸਿਸਟਮ ਕਰ ਰਹੇ ਨੇ। ਔਰ ਇਹਦੇ ਵਿੱਚ ਅਸੀਂ ਸਾਰੇ ਆਪਣੀ ਟੀਮ ਨੇ ਇਹ ਫੈਸਲਾ ਕੀਤਾ ਵਾ ਕਿ ਜੇ ਨਾ ਇਹ ਇਹਨਾਂ ਇਸ ਕਮੇਟੀ ਘਰ ਨੇ ਕੋਈ ਕੰਮ ਨਾ ਕੀਤਾ, ਫੈਸਲਾ ਲਿਆ, ਤੇ ਸਾਨੂੰ ਜੇ ਧਰਨਾ ਵੀ ਲਾਣਾ ਪਿਆ, ਅਸੀਂ ਕਮੇਟੀ ਘਰ ਦੇ ਅੱਗੇ ਜਾ ਕੇ ਧਰਨਾ ਵੀ ਲਾਵਾਂਗੇ। Thank you.